ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਸਵਾਰੀ ਸਾਧ ਸੰਗਤ, ਆਓ ਪਿਆਰ ਸਤਿਕਾਰ ਦਾ ਦਿਓ ਸਬੂਤ। ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਪਹਿਲੀ ਜੰਗ ਦਾ ਸੰਪੂਰਨ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ। ਆਓ ਗੁਰੂ ਸਵਾਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਖਿਲਾਫ ਪਹਾੜ ਸੰਬੰਧੀ ਨਰੇਸ਼ਾਂ ਦਾ ਟਿੱਡੀ ਦਲ ਭੰਗਾਣੀ ਦੇ ਮੈਦਾਨ ਵਿੱਚ ਆ ਪਹੁੰਚਿਆ। ਇੱਕ ਅਨੁਮਾਨ ਅਨੁਸਾਰ ਲਗਭਗ 10,000 ਫੌਜ ਲੈ ਕੇ ਇਹ ਪਹਾੜ ਸੰਬੰਧੀ ਨਰੇਸ਼ਾਂ ਦਾ ਦਲ ਅੱਗੇ ਵਧਿਆ, ਜਿਸ ਵਿੱਚ ਭਾਗ ਲੈਣ ਵਾਲੇ ਰਾਜਾ ਭੀਮ ਚੰਦ, ਰਾਜਾ ਕਿਰਪਾਲ ਚੰਦ ਕਟੋਚੀਆ, ਕੇਸਰੀ ਚੰਦ ਜੈਸਵਾਲ, ਸੁਖਦਿਆਲ ਜਸਰੇਤ, ਹਰੀ ਚੰਦ ਨਾਲਾਗੜ੍ਹ, ਪ੍ਰਿਥੀ ਚੰਦ ਡਡਵਾਲ, ਭੋਪਾਲ ਚੰਦ ਗੁਲੇਰੀਆ, ਇਹ ਸਾਰੇ ਰਾਜਿਆਂ ਦੀ ਫੌਜ ਇਕੱਠੀ ਹੋ ਕੇ 15 ਅਪ੍ਰੈਲ 1687 ਨੂੰ ਘਮਸਾਨ ਦੀ ਲੜਾਈ ਦੀ ਤਿਆਰੀ ਹੋ ਰਹੀ ਸੀ। ਗੁਰੂ ਜੀ ਦੇ ਵੱਲੋਂ ਫੌਜੀ ਟੁਕੜੀਆਂ ਦੀ ਅਗਵਾਈ ਗੁਰੂ ਜੀ ਦੀ ਭੂਆ ਵੀਰੋ ਜੀ ਦੇ ਪੰਜੇ ਪੁੱਤਰ ਭਾਈ ਸੰਘੋ ਸ਼ਾਹ ਜੀ, ਭਾਈ ਜੀਤਮਲ ਜੀ, ਭਾਈ ਮੋਹਰੀ ਚੰਦ ਜੀ, ਭਾਈ ਗੁਲਾਬ ਰਾਏ ਜੀ ਅਤੇ ਭਾਈ ਗੰਗਾ ਰਾਮ ਜੀ ਕਰ ਰਹੇ ਸਨ। ਗੁਰੂ ਸਾਹਿਬ ਜੀ ਦੇ ਮਾਮੇ ਕਿਰਪਾਲ ਚੰਦ ਜੀ ਨੇ ਵੀ ਇਸ ਲੜਾਈ ਦੇ ਵਿੱਚ ਭਾਗ ਲਿਆ। ਦੀਵਾਨ ਚੰਦ, ਪੁਰੋਹਿਤ ਦਇਆ ਰਾਮ ਤੇ ਹੋਰ ਅਨੇਕ ਸਿੱਖਾਂ ਨੇ ਆਪਣੇ ਆਪਣੇ ਜਥਿਆਂ ਦੀ ਕਮਾਨ ਸੰਭਾਲੀ। ਰਾਜਾ ਮੇਦਨੀ ਪ੍ਰਕਾਸ਼ ਨੇ ਆਪਣੇ ਚੁਣਿੰਦਾ ਸਿਪਾਹੀ ਗੁਰੂ ਜੀ ਦੀ ਸਹਾਇਤਾ ਵਾਸਤੇ ਭੇਜੇ। ਇਸ ਪ੍ਰਕਾਰ ਗੁਰੂ ਜੀ ਦੇ ਕੋਲ ਕੁੱਲ ਯੋਧਿਆਂ ਦੀ ਗਿਣਤੀ 2500 ਦੇ ਕਰੀਬ ਹੋ ਗਈ। ਇਸ ਮੌਕੇ ਤੇ ਇੱਕ ਕਾਂਸ਼ੀ ਦਾ ਤਰਖਾਣ ਸਿੱਖ ਗੁਰੂ ਜੀ ਦੇ ਦਰਸ਼ਨਾਂ ਨੂੰ ਆਇਆ, ਜੋ ਗੁਰੂ ਭੇਟ ਦੇ ਰੂਪ ਵਿੱਚ ਇੱਕ ਵਿਸ਼ੇਸ਼ ਕਲਾਕ੍ਰਿਤੀ ਦੁਆਰਾ ਤਿਆਰ ਲੱਕੜੀ ਦੀ ਤੋਪ ਲਿਆਇਆ। ਇਸ ਦੀ ਵਿਸ਼ੇਸ਼ਤਾ ਇਹ ਸੀ ਕਿ ਇਸ ਦਾ ਬਾਹਰੀ ਖੋਲ ਲੱਕੜੀ ਦਾ ਤੇ ਅੰਦਰਲਾ ਹਿੱਸਾ ਇੱਕ ਵਿਸ਼ੇਸ਼ ਧਾਤੂ ਦੁਆਰਾ ਤਿਆਰ ਕੀਤਾ ਗਿਆ ਸੀ, ਜੋ ਵਾਰ-ਵਾਰ ਪ੍ਰਯੋਗ ਕਰਨ ਤੇ ਵੀ ਗਰਮ ਨਹੀਂ ਸੀ ਹੁੰਦਾ। ਗੁਰੂ ਜੀ ਦੀ ਫੌਜ ਵਿੱਚ ਸਰਦਾਰ ਪਠਾਨ ਆਪਣੇ ਸਵਾਰਾਂ ਸਨ ਤਨਖਾਹ ਸ਼ੁਰੂ ਵੱਲੋਂ ਲੈਂਦੇ ਰਹੇ ਤੇ ਲੜਾਈ ਦੇ ਕਰਤੱਵ ਕਰਦੇ ਰਹੇ। ਅੱਜ ਜਦੋਂ ਦਲਾਂ ਵਿੱਚ ਤਿਆਰੀ ਦਾ ਹੁਕਮ ਹੋਇਆ, ਸਭ ਨੇ ਮਿਲ ਕੇ ਸਲਾਹ ਕੀਤੀ ਕਿ ਇਸ ਲੜਾਈ ਵਿੱਚ ਭਾਗ ਨਹੀਂ ਲਵਾਂਗੇ ਤੇ ਚਲੋ ਖਿਸਕ ਚੱਲੀਏ।
ਅਗਲੇ ਦਿਨ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਏ, ਛੁੱਟੀ ਮੰਗਣ ਲੱਗੇ। ਇਸ ਸਮੇਂ ਖਬਰ ਕਿਸੇ ਵੀ ਤਰ੍ਹਾਂ ਦੀ ਸੁਖਦਾਈ ਨਹੀਂ ਹੋ ਸਕਦੀ ਸੀ। ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਅਤੇ ਤਨਖਾਹ ਵਧਾਉਣ ਦਾ ਭਰੋਸਾ ਦਿੱਤਾ, ਇੱਥੋਂ ਤੱਕ ਕਿ ਤਨਖਾਹ 5 ਗੁਣਾ ਵਾਧਾ ਕਰਨ ਦਾ ਕਹਿ ਦਿੱਤਾ, ਪਰ ਉਹਨਾਂ ਨੇ ਇੱਕ ਵੀ ਨਾ ਮੰਨੀ। ਸੰਘੋ ਸ਼ਾਹ ਨੇ ਅਖੀਰ ਵਿੱਚ ਕਹਿ ਦਿੱਤਾ, ਜੇਕਰ ਜਿੱਤ ਕੇ ਆ ਗਏ ਤਾਂ ਮੋਹਰਾਂ ਦੀ ਇੱਕ ਇੱਕ ਢਾਲ ਭਰ ਕੇ ਦੇਵਾਂਗੇ। ਨਹੀਂ ਮੰਨੇ। ਤਦ ਸੰਘੋ ਸ਼ਾਹ ਨੇ ਆ ਕੇ ਗੁਰੂ ਜੀ ਨੂੰ ਕਿਹਾ, ਹੁਣ ਇਹਨਾਂ ਨੂੰ ਰੱਖਣਾ ਠੀਕ ਨਹੀਂ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਇਹਨਾਂ ਨੂੰ ਲੁੱਟ ਪੁੱਟ ਕੇ ਕੱਢ ਦਈਏ। ਤਦ ਗੁਰੂ ਸਾਹਿਬ ਕਹਿਣ ਲੱਗੇ, ਇਹਨਾਂ ਨੂੰ ਲੁੱਟਣ ਕੁੱਟਣ ਦੀ ਜ਼ਰੂਰਤ ਨਹੀਂ, ਉਂਝ ਹੀ ਜਾਣ ਦਿਓ ਇੱਥੋਂ ਤੇ ਇਹਨਾਂ ਦੀ CID ਰੱਖੋ ਕਿ ਜਾਂਦੇ ਕਿੱਥੇ ਨੇ। ਸੋ ਇਹ ਸਭ ਕਹਿ ਕੇ ਚਲੇ ਗਏ ਕਿ ਘਰਾਂ ਨੂੰ ਜਾ ਰਹੇ ਹਾਂ। ਥੋੜ੍ਹੀ ਦੂਰ ਜਾ ਕੇ ਇਹ ਨਦੀ ਪਾਰ ਕਰਕੇ ਗੜਵਾਲ ਦੇ ਰਸਤੇ ਉੱਤੇ ਰਾਜਿਆਂ ਦੀ ਸੈਨਾ ਦੇ ਵਿੱਚ ਜਾ ਮਿਲੇ। ਇਹਨਾਂ ਵਿੱਚੋਂ ਇੱਕ ਕਾਲੇ ਖਾਂ ਹੀ ਆਪਣੀ ਟੁਕੜੀ ਸਹਿਤ ਰਹਿ ਗਿਆ। ਉਹ ਆਪਣੇ ਸਾਥੀਆਂ ਨੂੰ ਵੀ ਲੂਣ ਹਰਾਮੀ ਬਣਨੋਂ ਰੋਕਦਾ ਰਿਹਾ। ਜਦੋਂ ਨਹੀਂ ਮੰਨੇ ਤਦ ਉਹਨਾਂ ਦੇ ਨਾਲ ਨਹੀਂ ਗਿਆ, ਸੁਆਮੀ ਭਗਤੀ ਲਈ ਗੁਰੂ ਜੀ ਦੀ ਸ਼ਰਨ ਦੇ ਵਿੱਚ ਹੀ ਰਿਹਾ। ਜਦੋਂ ਗੁਰੂ ਜੀ ਨੇ ਇਹ ਗੱਲ ਸੁਣੀ ਤਾਂ ਉਸ ਨੂੰ ਵੀ ਚਲੇ ਜਾਣ ਦਾ ਸੁਨੇਹਾ ਭੇਜਿਆ, ਪਰ ਉਹ ਨਹੀਂ ਗਿਆ। ਤਦ ਗੁਰੂ ਜੀ ਨੇ ਉਸ ਨੂੰ ਸੱਦ ਕੇ ਕੁਝ ਇਨਾਮ ਦਿੱਤਾ, ਕਿਹਾ ਕਿ ਤੈਨੂੰ ਪ੍ਰਸੰਨਤਾ ਵਜੋਂ ਭੇਜ ਰਹੇ ਹਾਂ, ਤੇਰੇ ਉੱਤੇ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਨਹੀਂ। ਸੋ ਉਹ ਗੁਰੂ ਜੀ ਦੀ ਆਗਿਆ ਮੰਨ ਕੇ ਕਿਸੇ ਦੂਸਰੇ ਸਥਾਨ ਤੇ ਚਲਾ ਗਿਆ, ਪਰ ਸੂਤਰ ਦੱਸਦੇ ਨੇ ਕਿ ਉਹ ਸ਼ਤਰੂ ਦੀ ਫੌਜ ਦੇ ਵਿੱਚ ਜਾ ਕੇ ਨਹੀਂ ਰਲਿਆ। ਜੋ ਪਠਾਣ ਫਤਿਹ ਸ਼ਾਹ ਦੀ ਫੌਜ ਵਿੱਚ ਜਾ ਕੇ ਮਿਲ ਗਏ, ਉਹਨਾਂ ਦੇ ਨਾਲ ਫਤਿਹ ਸ਼ਾਹ ਨੇ ਵਾਅਦਾ ਕੀਤਾ, ਤਨਖਾਹ ਤੇ ਦੂਜੇ ਇਨਾਮ ਤੋਂ ਇਲਾਵਾ ਜੇਕਰ ਫਤਿਹ ਹੋ ਗਈ ਤਾਂ ਤੁਹਾਨੂੰ ਲੁੱਟ ਦਾ ਮਾਲ ਵੀ ਹਿੱਸੇ ਆਉਂਦਾ ਮਿਲੇਗਾ। ਇਸ ਤਰ੍ਹਾਂ ਲੁੱਟ ਮਾਰ ਦਾ ਲਾਲਚ ਅਕਸਰ ਸੰਸਾਰ ਦੇ ਇਤਿਹਾਸ ਵਿੱਚ ਜੰਗੀ ਲੋਕਾਂ ਨੇ ਵਰਤਿਆ, ਜਿਸ ਦੇ ਨਾਲ ਨਿਮਨ ਭਾਵਾਂ ਵੱਲੋਂ ਜੋਸ਼ ਦਾ ਵਾਧਾ ਹੁੰਦਾ। ਪਠਾਣਾਂ ਨੂੰ ਇਹ ਹੁਣ ਤੱਕ ਗੁਰੂ ਘਰ ਦਾ ਸਾਰਾ ਪਤਾ ਲੱਗ ਚੁੱਕਿਆ ਸੀ। ਉਹ ਖੁਸ਼ ਸਨ ਕਿ ਜਾਂਦੇ ਹੀ ਸਾਰੇ ਖਜ਼ਾਨੇ ਨੂੰ ਦੱਬ ਲੈਣਗੇ ਅਤੇ ਜੀਵਨ ਧਣੀ ਬਣ ਕੇ ਆਪਣੇ ਘਰਾਂ ਨੂੰ ਪਰਤ ਜਾਣਗੇ। ਇੱਧਰ ਤਾਂ ਇਹ ਵਿਦਾ ਹੋਏ, ਉੱਧਰ ਗੁਰੂ ਜੀ ਦੇ ਕੋਲ ਮਹੰਤ ਕਿਰਪਾਲ ਜੀ, ਜੋ ਕਿ ਤਪੀ ਪੁਰਸ਼ ਸਨ, 500 ਉਦਾਸੀ ਸਾਧੂਆਂ ਦੇ ਨਾਲ ਗੁਰੂ ਜੀ ਦੇ ਕੋਲ ਰਹਿੰਦੇ ਸੀ। ਉਸ ਸਮੇਂ ਉਦਾਸੀ ਸਾਧੂ ਕਦੇ-ਕਦੇ ਕਸਰਤ ਵੀ ਕਰਿਆ ਕਰਦੇ ਸਨ, ਲੜਾਈ ਦੇ ਕਰਤੱਵ ਵੀ ਜਾਣਦੇ ਸਨ। ਸਾਧਾਂ ਦੇ ਡੇਰਿਆਂ ਦਾ ਨਾਮ ਅਖਾੜਾ ਵੀ ਇਹਨਾਂ ਕਸਰਤ ਕਰਨ ਵਾਲੇ ਅਖਾੜਿਆਂ ਵੱਲੋਂ ਹੀ ਪਿਆ ਸੀ। ਇਹ 500 ਜਵਾਨ ਤਗੜੇ ਲੜਨ ਵਾਲੇ ਸਨ, ਪਰ ਜਦੋਂ ਉਹਨਾਂ ਨੇ ਵੇਖਿਆ ਕਿ 500 ਪਠਾਣ ਚੱਲ ਕੇ ਦੂਜੇ ਪਾਸੇ ਜਾ ਰਲੇ ਨੇ, ਬਾਕੀ ਜਾਤੀਆਂ ਦੇ ਲੋਕ ਵੀ ਜਿਨ੍ਹਾਂ ਨੂੰ ਲੜਾਈ ਵਿਦਿਆ ਸਿਖਾਈ ਗਈ ਸੀ, ਨਵੇਂ ਨੇ, ਨਿਸ਼ਚੇ ਹੀ ਹਾਰ ਹੋਵੇਗੀ। ਉਧਰ ਪਹਿਲਾਂ ਹੀ ਬਹੁਤ ਤਾਕਤ ਹੈ। ਜਦੋਂ ਇੰਨੇ ਯੋਧੇ ਹੋਰ ਜਾ ਕੇ ਮਿਲ ਗਏ, ਤਦ ਉਹ ਵੀ ਸਾਰੇ ਰਾਤੋਂ ਰਾਤ ਖਿਸਕ ਗਏ। ਉਹਨਾਂ ਦੇ ਵਿੱਚੋਂ ਮਹੰਤ ਕਿਰਪਾਲ ਜੀ ਇਕੱਲੇ ਰਹਿ ਗਏ। ਸੋ ਗੁਰੂ ਸਵਾਰਿਓ, ਸਵੇਰੇ ਜਦੋਂ ਆਪ ਜੀ ਦੇ ਕੋਲ ਖਬਰ ਪਹੁੰਚੀ, ਉਦਾਸੀ ਸਾਧੂ ਵੀ ਰਾਤ ਨੂੰ ਚਲੇ ਗਏ। ਗੁਰੂ ਜੀ ਨੇ ਪੁੱਛਿਆ, ਸਾਰੇ ਚਲੇ ਗਏ, ਕੋਈ ਰਹਿ ਗਿਆ? ਤਦ ਕਿਸੇ ਨੇ ਦੱਸਿਆ, ਜੀ ਮੰਡਲੀ ਤਾਂ ਚਲੀ ਗਈ, ਪਰ ਮਹੰਤ ਜੀ ਬੈਠੇ ਨੇ। ਤਦ ਗੁਰੂ ਜੀ ਮੁਸਕਰਾਏ, ਬੋਲੇ, ਵਾਹ, ਜੇਕਰ ਜੜ ਰਹਿ ਗਈ, ਸਭ ਕੁਝ ਰਹਿ ਗਿਆ, ਜੇਕਰ ਪ੍ਰਾਣ ਬਚ ਗਏ, ਸਭ ਕੁਝ ਬਚ ਗਿਆ। ਜੇਕਰ ਮਹੰਤ ਵੀ ਚਲਾ ਜਾਂਦਾ, ਤਾਂ ਗੁਰੂ ਘਰ ਵੱਲੋਂ ਉਹਨਾਂ ਦਾ ਸੰਬੰਧ ਟੁੱਟ ਜਾਂਦਾ, ਜੋ ਹੁਣ ਤੱਕ ਬਣਿਆ ਰਹੇਗਾ। ਅਜਿਹੇ ਚੇਲਿਆਂ ਦਾ ਕੀ ਹੈ ਜੋ ਆਪਣੇ ਮਹੰਤ ਨੂੰ ਛੱਡ ਕੇ ਚਲੇ ਗਏ? ਚੇਲੇ ਹੋਰ ਬਣ ਜਾਣਗੇ। ਜਾਓ, ਮਹੰਤ ਕਿਰਪਾਲ ਜੀ ਨੂੰ ਸੱਦ ਲਿਆਓ। ਜਦੋਂ ਮਹੰਤ ਜੀ ਆਏ, ਸਿਰ ਝੁਕਾ ਕੇ ਬੈਠ ਗਏ। ਗੁਰੂ ਜੀ ਨੇ ਮੁਸਕਰਾ ਕੇ ਪੁੱਛਿਆ, ਮਹੰਤ ਜੀ, ਚੇਲੇ ਕਿੱਥੇ ਨੇ? ਤਦ ਮਹੰਤ ਜੀ ਬੋਲੇ ਕਿ ਗੁਰੂ ਜੀ, ਅਸੀਂ ਅਲਪ ਗਿਆਨ, ਅਲਪ ਅਗਿਆਨੀ ਹਾਂ, ਤੁਹਾਡੀ ਵਡਿਆਈ ਨਹੀਂ ਜਾਣ ਸਕਦੇ। ਦੁਨੀਆਦਾਰੀ ਦੀ ਨਜ਼ਰ ਰੱਖਣ ਵਾਲੇ ਵਿਚਲਿਤ ਹੋ ਕੇ ਭੱਜ ਗਏ। ਜੇਕਰ ਤੁਹਾਡੀ ਨਜ਼ਰ ਹੋਵੇ ਤਾਂ ਕੀ ਨਹੀਂ ਹੋ ਸਕਦਾ, ਇਸ ਗੱਲ ਦਾ ਮੈਨੂੰ ਪੂਰਾ ਭਰੋਸਾ ਹੈ। ਗੁਰੂ ਜੀ ਨੇ ਇੱਕ ਚਿੱਠੀ ਪੀਰ ਬੁੱਧੂ ਸ਼ਾਹ ਨੂੰ ਲਿਖੀ। ਬੁੱਧੂ ਸ਼ਾਹ ਜੋ ਪਠਾਣ ਔਰੰਗਜ਼ੇਬ ਵੱਲੋਂ ਹਟਾਏ ਜਾਣ ਉੱਤੇ ਸਾਡੇ ਇੱਥੇ ਫੌਜ ਵਿੱਚ ਭਰਤੀ ਹੋਏ ਸਨ, ਹੁਣ ਉਹ ਪਹਾੜੀ ਰਾਜਿਆਂ ਵੱਲ ਜਾ ਮਿਲੇ ਨੇ। ਇਸ ਤਰ੍ਹਾਂ ਚਿੱਠੀ ਭੇਜ ਕੇ ਗੁਰੂ ਜੀ ਨੇ ਭੰਗਾਣੀ ਦੇ ਯੁੱਧ ਵਾਸਤੇ ਤਿਆਰੀ ਕਰਨ ਲਈ ਵਿਚਾਰ ਕਰਨ ਲੱਗੇ। ਕੁਝ ਫੌਜ ਅਤੇ ਜਥੇਦਾਰ ਕਿਲ੍ਹੇ ਵਿੱਚ ਰੱਖੇ, ਉਹਨਾਂ ਨੂੰ ਉੱਥੇ ਭਲੀ ਭਾਂਤ ਰੱਖਿਆ ਕਰਨ ਦੀ ਆਗਿਆ ਦਿੱਤੀ। ਗੁਰੂ ਜੀ ਦੀ ਆਗਿਆ ਪਾ ਕੇ ਗੁਰੂ ਜੀ ਦੀ ਭੂਆ ਦੇ ਪੰਜੇ ਮੁੰਡੇ ਆਪੋ ਆਪਣੀ ਫੌਜ ਨੂੰ ਲੈ ਕੇ ਭੰਗਾਣੀ ਦੀ ਤਰਫ ਚੱਲ ਦਿੱਤੇ। ਇਸ ਤਰ੍ਹਾਂ ਸਾਰਾ ਸਮਾਨ ਤਿਆਰ ਕਰਕੇ ਗੁਰੂ ਜੀ ਆਪ ਵੀ ਘੋੜੇ ਉੱਤੇ ਚੜ੍ਹ ਕੇ ਚੱਲ ਪਏ, ਪਿੱਛੇ ਪਿੱਛੇ ਫੌਜ ਵੀ ਚੱਲ ਪਈ। ਲੜਾਈ ਦੇ ਦਲਾਂ ਵਿੱਚ ਲੜਾਈ ਦਾ ਮੂਲ ਆਕਰਮਣਕਾਰੀ ਫਤਿਹ ਸ਼ਾਹ ਸੀ, ਕਿਉਂਕਿ ਉਸ ਦੇ ਖੇਤਰ ਵਿੱਚੋਂ ਨਰੇਸ਼ ਭੀਮ ਚੰਦ ਦੀ ਪ੍ਰੇਰਨਾ ਉੱਤੇ ਯੁੱਧ ਥੋਪਿਆ ਜਾ ਰਿਹਾ ਸੀ। ਫਤਿਹ ਸ਼ਾਹ ਧਨਵਾਨ ਅਤੇ ਬਲਵਾਨ ਰਾਜਾ ਸੀ। ਭੀਮ ਚੰਦ ਲੜਾਈ ਦਾ ਪ੍ਰੇਰਕ ਸੀ। ਤੀਰ ਅੰਦਾਜ਼ੀ ਅਤੇ ਹੋਰ ਸ਼ਸਤਰ ਵਿਦਿਆ ਵਿੱਚ ਪ੍ਰਵੀਨ, ਆਪਣੇ ਸਮੇਂ ਦਾ ਬਲਵਾਨ ਯੋਧਾ ਸੀ। ਰਾਜਾ ਹਰੀ ਚੰਦ ਵੀ ਉਸ ਸਮੇਂ ਤੀਰ ਅੰਦਾਜ਼ੀ ਦਾ ਉਸਤਾਦ ਸੀ। ਵੈਰੀ ਦੀ ਫੌਜ ਵਿੱਚ ਉਸ ਸਮੇਂ ਅਜਿਹੇ ਅਜਿਹੇ ਸੂਰਬੀਰ ਸਨ, ਜਿਨ੍ਹਾਂ ਦੇ ਨਾਲ ਲੜਾਈ ਕਰਨਾ ਕੋਈ ਆਸਾਨ ਖੇਲ ਨਹੀਂ ਸੀ। ਗੁਰੂ ਜੀ ਇਸ ਸਮੇਂ ਚੜ੍ਹਦੀ ਜਵਾਨੀ, ਲਗਭਗ 18-19 ਸਾਲ ਦੀ ਉਮਰ ਸੀ। ਆਪ ਜੀ ਲੜਾਈ ਦਾ ਉਤਸ਼ਾਹ ਅਸੀਮ ਸੀ। ਧਨੁਸ਼ ਵਿਦਿਆ ਵਿੱਚ ਕਮਾਲ ਦੀ ਨਿਪੁੰਨਤਾ ਸੀ। ਆਪਣੀ ਫੌਜ ਵਿੱਚ ਜੋ ਸਰੀਰ ਦੇ ਨਾਲ ਨਾਲ ਦਿਲ ਦਾ ਜ਼ੋਰ ਭਰਿਆ ਸੀ, ਉਹ ਉਹਨਾਂ ਦੀ ਇੱਕ ਅਨੋਖੀ ਸਫਲਤਾ ਸੀ। ਵੈਰੀ ਦੀਆਂ ਸੈਨਾਵਾਂ ਹੁਣ ਜਮਨਾ ਦੇ ਪਾਰ ਪਹੁੰਚ ਚੁੱਕੀਆਂ ਸਨ। ਉਹ ਇੱਥੇ ਮੋਰਚੇ ਬੰਨ੍ਹੀ ਖੜ੍ਹੀਆਂ ਸਨ। ਗੁਰੂ ਜੀ ਨੇ ਦਇਆ ਰਾਮ ਨੂੰ ਨਾਲ ਲੈ ਕੇ ਵੈਰੀ ਦੀ ਫੌਜ ਦੀ ਵਿਊਹ ਰਚਨਾ ਨੂੰ ਜਾਂਚਿਆ। ਸੱਜੇ ਵੱਲ ਪਠਾਣਾਂ ਦੀ ਫੌਜ ਸੀ, ਖੱਬੇ ਵੱਲ ਰਾਜਿਆਂ ਦੀ ਫੌਜ ਸੀ। ਫਤਿਹ ਸ਼ਾਹ ਜਿਹੜਾ ਸੀ, ਉਹ ਸਭ ਤੋਂ ਪਿੱਛੇ ਸੀ, ਜੋ ਸਾਰਾ ਪ੍ਰਬੰਧ ਕਰ ਰਿਹਾ ਸੀ। ਹਰੀ ਚੰਦ ਹੰਡੂਰੀਆ ਸਭ ਤੋਂ ਅੱਗੇ ਵਾਲੀ ਟੁਕੜੀ ਦੇ ਵਿੱਚ ਸੀ। ਇਸ ਤਰ੍ਹਾਂ ਦੀ ਪੜਤਾਲ ਹੁਣੇ ਖਤਮ ਹੋਈ। ਦੱਖਣ ਦਿਸ਼ਾ ਵੱਲੋਂ ਕੋਈ ਦੂਰੀ ਉੱਤੇ ਧੂੜ ਉੱਡਦੀ ਨਜ਼ਰ ਆਈ। ਇਸ ਨੂੰ ਵੇਖ ਕੇ ਗੁਰੂ ਜੀ ਦੇ ਫੌਜੀ ਅਧਿਕਾਰੀ ਨੰਦ ਲਾਲ ਨੇ ਆ ਕੇ ਖਬਰ ਦਿੱਤੀ, ਇੱਕ ਫੌਜ ਆ ਰਹੀ ਲੱਗਦੀ ਏ। ਪਹਿਲਾਂ ਤਾਂ ਮੈਂ ਸੋਚ ਵਿੱਚ ਪੈ ਗਿਆ ਸੀ, ਪਰ ਇੱਕ ਦੂਤ ਖਬਰ ਲਿਆਇਆ ਹੈ ਕਿ ਪੀਰ ਬੁੱਧੂ ਸ਼ਾਹ ਆਪਣੇ ਚਾਰ ਪੁੱਤਾਂ ਤੇ 700 ਜਵਾਨਾਂ ਨੂੰ ਲੈ ਕੇ ਆਪਣੀ ਇਮਦਾਦ ਵਾਸਤੇ ਪਹੁੰਚ ਚੁੱਕਾ ਹੈ। ਹੁਣ ਗੁਰੂ ਜੀ ਇਹ ਖਬਰ ਸੁਣ ਕੇ ਬੜੇ ਪ੍ਰਸੰਨ ਹੋਏ। ਸੰਗੋ ਸ਼ਾਹ ਨੂੰ ਹੁਕਮ ਦਿੱਤਾ, ਆਪਣੀ ਵੰਡ ਵਿੱਚ ਨਵੀਂ ਫੌਜ ਦੇ ਪ੍ਰਬੰਧ ਦਾ ਵਿਚਾਰ ਕਰਕੇ ਪੀਰ ਬੁੱਧੂ ਸ਼ਾਹ ਨੂੰ ਵੀ ਇਸ ਦਾ ਬਿਉਰਾ ਦੱਸ ਦਿਓ। ਬੁੱਧੂ ਸ਼ਾਹ ਦੀ ਕੁਮਕ ਦੀ ਖਬਰ ਸਾਰੇ ਸਿੱਖ ਦਲ ਵਿੱਚ ਝਟਪਟ ਫੈਲ ਗਈ ਤੇ ਇਸ ਤੋਂ ਸਭ ਦੇ ਦਿਲਾਂ ਵਿੱਚ ਦੁੱਗਣੀ ਉਮੰਗ ਭਰ ਗਈ। ਸੰਗੋ ਸ਼ਾਹ ਨੇ ਗੁਰੂ ਜੀ ਦੀ ਰਾਏ ਵੱਲੋਂ ਆਪਣੇ ਪ੍ਰਬੰਧ ਕਰ ਰੱਖੇ ਸਨ। ਰਣ ਸਤੰਭ ਗੱਡ ਦਿੱਤਾ ਸੀ। ਹੁਣ ਇਹ ਗੱਲ ਉੱਤੇ ਵਿਚਾਰ ਹੋ ਰਿਹਾ ਸੀ, ਪਹਿਲਾਂ ਅਸੀਂ ਚੜ੍ਹਾਈ ਕਰੀਏ ਜਾਂ ਵੈਰੀ ਦਾ ਪਹਿਲਾ ਵਾਰ ਵੇਖੀਏ। ਇੰਨੇ ਵਿੱਚ ਉੱਧਰੋਂ ਅਚਾਨਕ ਹੱਲਾ ਹੋ ਗਿਆ। ਹੁਣ ਸੰਗੋ ਸ਼ਾਹ ਵੱਲੋਂ ਬੰਦੂਕ ਦੀ ਭਰਮਾਰ ਹੋਈ, ਪਰ ਉਹ ਵੱਡੇ ਵੇਗ ਵੱਲੋਂ ਉਮੜੇ ਆ ਰਹੇ ਸਨ। ਹਵਾ ਉਹਨਾਂ ਦੀ ਵੱਲ ਵੇਗ ਵੱਲੋਂ ਜਾ ਰਹੀ ਸੀ। ਇੱਧਰ ਦੀਆਂ ਬੰਦੂਕਾਂ ਤੇ ਜੰਬੂਰਾਂ ਦਾ ਧੂੰਆਂ ਉਹਨਾਂ ਨੂੰ ਹਨੇਰਾ ਕਰ ਰਹੇ ਸਨ। ਉਹਨਾਂ ਦੇ ਤੀਰ ਅਤੇ ਗੋਲੀਆਂ ਨਿਸ਼ਾਨੇ ਉੱਤੇ ਬਹੁਤ ਘੱਟ ਬੈਠਦੇ ਸਨ।
ਇੱਧਰ ਵੱਲੋਂ ਬਹੁਤ ਨਿਸ਼ਾਨੇ ਬੈਠਦੇ ਸਨ, ਪਰ ਉਹ ਵਧਦੇ ਵਧਦੇ ਇੱਕ ਅਜਿਹੇ ਟਿਕਾਣੇ ਉੱਤੇ ਆ ਗਏ, ਜਿੱਥੇ ਇੱਕ ਹੇਠਾਂ ਸਥਾਨ ਉੱਤੇ ਸੰਘੋ ਸ਼ਾਹ ਦੇ ਬੰਦੂਕਚੀ ਛੁਪੇ ਬੈਠੇ ਸਨ। ਇਹਨਾਂ ਦੀ ਭਰੀ ਹੋਈ ਤੋੜੇਦਾਰ ਬੰਦੂਕਾਂ ਨੇ ਇੱਕ ਵਾਰ ਝੜੀ ਲਗਾ ਦਿੱਤੀ। 300-400 ਪਹਾੜੀਏ ਉਸੇ ਸਥਾਨ ਤੇ ਹਤਾਹਤ ਹੋ ਗਏ। ਇਸ ਤੋਂ ਜੋ ਫੌਜੀ ਅੱਗੇ ਵਧੇ, ਠਿਠਕ ਗਏ। ਇੱਧਰ ਵੱਲੋਂ ਫਿਰ ਗੋਲੀਆਂ ਚੱਲੀਆਂ। ਇਸ ਤਰ੍ਹਾਂ 200-300 ਪਹਾੜੀਏ ਹਤਾਹਤ ਹੋ ਗਏ। ਤਦ ਹਰੀ ਚੰਦ ਨੇ ਫੌਜ ਨੂੰ ਪਿੱਛੇ ਹਟਾ ਲਿਆ ਤੇ ਸੱਜੇ ਵੱਲ ਨੂੰ ਚਲਾ ਗਿਆ। ਫਤਿਹ ਸ਼ਾਹ ਨੇ ਪੁੱਛਿਆ ਕਿ ਹਰੀ ਚੰਦ, ਗੁਰੂ ਜੀ ਦੇ ਕੋਲ ਅਜਿਹੀ ਸਿੱਖੀ ਹੋਈ ਫੌਜ ਕਿੱਥੋਂ ਆ ਗਈ? ਪਠਾਣ ਤਾਂ ਉਹਨਾਂ ਨੂੰ ਛੱਡ ਕੇ ਇੱਧਰ ਆ ਗਏ ਸੀ। ਹਰੀ ਚੰਦ ਨੇ ਕਿਹਾ, ਇਹਨਾਂ ਪਠਾਣਾਂ ਨੂੰ ਸਾਰੇ ਭੇਦ ਪਤਾ ਨੇ, ਇਹਨਾਂ ਨੂੰ ਅੱਗੇ ਕੀਤਾ ਜਾਵੇ। ਫਤਿਹ ਸ਼ਾਹ ਨੇ ਭੀਖਨ ਸ਼ਾਹ ਨੂੰ ਸੱਦ ਕੇ ਕਿਹਾ, ਤੈਨੂੰ ਸਾਰੀ ਸਿੱਖ ਫੌਜ ਦਾ ਪਤਾ ਹੈ, ਤੁਸੀਂ ਅੱਗੇ ਵਧੋ, ਉਹਨਾਂ ਨੂੰ ਹੱਥੋਂ ਹੱਥ ਲਓ, ਗੁਰੂ ਜੀ ਦੇ ਖਜ਼ਾਨੇ ਦੀ ਸਾਰੀ ਲੁੱਟ ਤੁਹਾਡੀ। ਗੱਲ ਤਾਂ ਪਹਿਲਾਂ ਹੀ ਕਹੀ ਜਾ ਚੁੱਕੀ ਸੀ, ਪਰ ਉਸ ਵਿੱਚੋਂ ਭਾਗ ਨਹੀਂ ਮੰਗਾਂਗੇ। ਇਸ ਤਰ੍ਹਾਂ ਲੋਭ ਦੇ ਕੇ ਉਹ ਪਠਾਣਾਂ ਨੂੰ ਅੱਗੇ ਲਿਆਇਆ। ਸੰਘੋ ਸ਼ਾਹ ਦੀ ਟੁਕੜੀ ਉੱਤੇ ਆ ਝਪਟਿਆ। ਪਠਾਣਾਂ ਦੀ ਫੌਜ ਹੁਣ ਸੰਘੋ ਸ਼ਾਹ ਦੀ ਟੁਕੜੀ ਉੱਤੇ ਬੜੇ ਹੀ ਜੋਸ਼ ਤੇ ਵੇਗ ਨਾਲ ਝਪਟੀ। ਅੱਗੋਂ ਸੰਘੋ ਸ਼ਾਹ ਵੀ ਇੱਕ ਮਹਾਨ ਸੂਰਬੀਰ ਸੀ। ਪਠਾਣਾਂ ਦੇ ਆਉਂਦੇ ਹੀ ਉਸਨੇ ਗੋਲੀਆਂ ਦੀ ਬੁਛਾੜ, ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਦਿੱਤਾ ਤੇ ਚੰਗੀ ਖਾਤਰਦਾਰੀ ਕੀਤੀ। ਪਠਾਣ ਜਿਸ ਤੇਜ਼ੀ ਵੱਲ ਆ ਕੇ ਪੈਰ ਹਿਲਾ ਦੇਣ ਦੀ ਗੱਲ ਸੋਚ ਰਹੇ ਸਨ, ਉਹ ਹਿਲਾ ਨਹੀਂ ਸਕੇ। ਦੋਨਾਂ ਵੱਲੋਂ ਘਮਸਾਨ ਦਾ ਯੁੱਧ ਮਚ ਗਿਆ। ਇਸ ਨੂੰ ਵੇਖ ਕੇ ਗੁਰੂ ਜੀ ਨੇ ਨੰਦ ਚੰਦ ਅਤੇ ਦਇਆ ਰਾਮ ਨੂੰ ਕੁਝ ਫੌਜ ਦੇ ਕੇ ਸੰਘੋ ਸ਼ਾਹ ਦੀ ਸਹਾਇਤਾ ਲਈ ਭੇਜਿਆ। ਇਹਨਾਂ ਨੇ ਅਜਿਹੇ ਉਪਾਅ ਕੀਤੇ, ਜੋ ਤੀਰ ਜਿਸ ਨੂੰ ਲੱਗਾ, ਉਹ ਨਹੀਂ ਬਚ ਸਕਿਆ। ਇਸ ਸਥਾਨ ਉੱਤੇ ਲੜਾਈ ਦਾ ਬਹੁਤ ਸਖਤ ਜ਼ੋਰ ਹੋ ਗਿਆ। ਗੁਰੂ ਜੀ ਦੇ ਕੋਲ ਲਾਲ ਚੰਦ ਮਾਹੀ ਖੜ੍ਹਾ ਸੀ। ਵੱਡਾ ਪਹਿਲਵਾਨ ਤੇ ਬਲਵਾਨ ਵਿਅਕਤੀ ਸੀ। ਗੁਰੂ ਜੀ ਦੀ ਆਗਿਆ ਲੈ ਕੇ ਉਹ ਵੀ ਸੰਘੋ ਸ਼ਾਹ ਵਾਲੇ ਸਥਾਨ ਤੇ ਜਾ ਅੱਪੜਿਆ। ਇਸ ਨੇ ਭਲਵਾਨੀ ਜ਼ੋਰ ਵੱਲੋਂ ਤੀਰ ਚਲਾ ਕੇ ਬੜੇ ਜਵਾਨਾਂ ਨੂੰ ਮਾਰਿਆ। ਤੀਰਾਂ ਦੀ ਮਾਰ ਵੇਖ ਕੇ ਦੋਨਾਂ ਪੱਖਾਂ ਦੇ ਲੋਕਾਂ ਨੇ ਵਾਹ ਵਾਹ ਕਰਨੀ ਸ਼ੁਰੂ ਕੀਤੀ। ਲਾਲ ਚੰਦ ਦੀ ਲੜਾਈ ਵੇਖ ਕੇ ਇੱਕ ਲਾਲ ਚੰਦ ਨਾਮਕ ਹਲਵਾਈ ਵੀ ਸ਼ਸਤਰ ਲੈ ਕੇ ਉਸੇ ਟਿਕਾਣੇ ਤੇ ਅੱਪੜਿਆ। ਪਠਾਣਾਂ ਨੂੰ ਇਹ ਪਤਾ ਸੀ, ਪਹਿਲਾਂ ਤਾਂ ਮਛੂਆ ਹੈ ਤੇ ਦੂਜਾ ਹਲਵਾਈ, ਫਿਰ ਉਹ ਸੂਰਬੀਰ ਕਿਵੇਂ ਹੋਏ? ਹੁਣ ਮਾਹਰੀ ਚੰਦ ਅੱਗੇ ਵਧਿਆ, ਤੇਜ਼ੀ ਨਾਲ ਵੈਰੀ ਦੀ ਫੌਜ ਵਿੱਚ ਘਿਰ ਗਿਆ। ਇਸ ਨੇ ਆਪਣੇ ਜ਼ੋਰ ਅਤੇ ਕ੍ਰੋਧ ਵਿੱਚ ਕਿੰਨੇ ਹੀ ਪਠਾਣਾਂ ਦੀ ਹੱਤਿਆ ਕਰ ਦਿੱਤੀ। ਹੁਣ ਘੋੜਾ ਜ਼ਖਮੀ ਹੋ ਗਿਆ, ਆਪ ਵੀ ਮਾਰਿਆ ਜਾਣ ਵਾਲਾ ਹੀ ਸੀ, ਪਰ ਸੰਘੋ ਸ਼ਾਹ ਨੇ ਵੇਖਿਆ ਭਰਾ ਘੇਰੇ ਵਿੱਚ ਫਸ ਗਿਆ ਹੈ। ਇੱਕਦਮ ਸਵਾਰਾਂ ਦਾ ਦਸਤਾ ਲੈ ਕੇ ਅੱਪੜਿਆ। ਜਿਸ ਤੇਜ਼ੀ ਵੱਲੋਂ ਗਿਆ ਸੀ, ਉਸੇ ਤੇਜ਼ੀ ਵੱਲੋਂ ਭਰਾ ਨੂੰ ਘੇਰੇ ਵਿੱਚੋਂ ਕੱਢ ਕੇ ਲੈ ਆਇਆ। ਇਸ ਤਰ੍ਹਾਂ ਉਸ ਦੇ ਬਚ ਕੇ ਨਿਕਲ ਜਾਣ ਉੱਤੇ ਪਠਾਣ ਹੈਰਾਨ ਹੋ ਗਏ। ਇਸ ਗੱਲ ਨੂੰ ਦੋਨਾਂ ਵੱਲੋਂ ਸਿੱਖਾਂ ਦੀ ਫਤਿਹ ਦਾ ਪਹਿਲਾ ਕਦਮ ਸਮਝਿਆ। ਇਸ ਸਮੇਂ ਦੀ ਲੜਾਈ ਤੇ ਸੂਰਵੀਰਾਂ ਦੇ ਨਾਮ ਲੜਾਈ ਦੇ ਵਿੱਚ ਵਰਣਨ ਨੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਗੁਰੂ ਦੇ ਖਾਲਸੇ ਨੇ, ਗੁਰੂ ਦੀ ਫੌਜ ਨੇ ਪਹਾੜੀ ਰਾਜਿਆਂ ਦੇ ਛੱਕੇ ਛੁਡਾ ਦਿੱਤੇ ਔਰ ਪਹਾੜੀ ਰਾਜਿਆਂ ਨੂੰ 1 ਇੰਚ ਵੀ ਅੱਗੇ ਨਹੀਂ ਵਧਣ ਦਿੱਤਾ। ਇਸ ਤਰੀਕੇ ਦੇ ਨਾਲ ਭੰਗਾਣੀ ਵਾਲੇ ਯੁੱਧ ਦੇ ਵਿੱਚ ਸਤਿਗੁਰਾਂ ਦੀ ਜਿੱਤ ਹੋਈ। ਬੇਅੰਤ ਸਿੰਘ ਜਿਹੜੇ ਨੇ ਉਹ ਸ਼ਹੀਦ ਹੋਏ। ਭਾਈ ਕਿਰਪਾਲ ਚੰਦ ਜੀ ਨੇ ਵੀ ਆਪਣੇ ਕੁੱਦਕੇ ਦੇ ਨਾਲ ਜੌਹਰ ਵਿਖਾਏ। ਹਯਾਤ ਖਾਂ ਦਾ ਸਿਰ ਦੋ ਫਾੜ ਕੀਤਾ ਸੀ। ਸੋ ਪਿਆਰਿਓ, ਇਹ ਸੀ ਅੱਜ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।